ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Lucky Handiaya. ਦੋਸਤੋ, ਆਹ ਵੀਡੀਓ ਦੇਖੋ ਪਹਿਲਾਂ ਤੁਸੀਂ। ਇਸ ਵੀਡੀਓ ਦੇ ਵਿੱਚ ਜਿਹੜਾ ਹੈਗਾ ਥਾਣੇਦਾਰ, ਉਹ ਇਮਾਨਦਾਰ ਹੈ ਤੇ ਅੱਗੋਂ ਐਮਐਲਏ ਭ੍ਰਸ਼ਟ ਹੈ। ਵੀਡੀਓ ਦੇਖੋ ਪਹਿਲਾਂ, ਫਿਰ ਆਪਾਂ ਗੱਲ ਕਰਦੇ ਹਾਂ।
ਹੈਲੋ।
ਉਹ ਕਾਕਾ, ਇੱਕ ਨੇਕ ਚੰਦ ਤੇ ਰਾਜੂ ਨੂੰ ਤੂੰ ਥਾਣੇ ਲੈ ਕੇ ਆਇਆ ਸੀ ਡੋਰ ਦੇ ਕੇਸ 'ਚ, ਮੈਂ ਪੀਏ ਭੇਜਿਆ ਸੀ ਤੇ ਤੂੰ ਗੱਲ ਨਹੀਂ ਸੁਣੀ ਉਹਦੀ।
ਮੈਂ ਇੱਜ਼ਤ ਕਰਨੀ ਜਾਣਦਾ ਐਮਐਲਏ ਸਾਹਿਬ, ਇੱਜ਼ਤ ਕਰਿਆ ਕਰੋ ਤੇ ਇੱਜ਼ਤ ਕਰਵਾਇਆ ਕਰੋ। ਇਹੋ ਜੀ ਬੋਲੀ।
ਨਹੀਂ ਮੈਂ
ਹਾਂਜੀ, ਬੋਲੋ।
ਅੱਛਾ, ਤੂੰ ਹੁਣ ਸਾਡਾ ਅਸੀਂ ਡੂਢ ਲੱਖ ਬ- ਵੋਟਰ ਦੇ ਚੁਣੇ ਹੋਏ ਨੁਮਾਇੰਦੇ ਤੇ ਸਾਡੀ ਸਰਕਾਰ ਦਾ ਤੂੰ ਨੌਕਰ, ਤੇ ਸਾਨੂੰ ਦੱਸੇਗਾ ਤੂੰ ਕਿਵੇਂ ਵਿਚਾਰ ਲੋਕਾਂ ਨਾਲ ਵਿਚਰਨਾ ਤੇ ਲੋਕਾਂ ਦੀ ਕਿਵੇਂ ਮਦਦ ਕਰਨੀ ਹੈ, ਕਿਵੇਂ ਬੋਲਣਾ ਹੈ?
ਤੁਸੀਂ ਫਿਰ ਇਸ ਤੁਸੀਂ ਇਸ ਤਰ੍ਹਾਂ ਕਰੋ, ਜੇ ਧਮਕੀਆਂ ਲਾਉਣੀਆਂ ਤਾਂ ਫਿਰ WhatsApp ਕਾਲ ਕੱਟੋ, ਮੈਨੂੰ ਸਿੱਧੀ ਕਾਲ ਲਾ ਲਓ, ਫਿਰ ਤੁਹਾਨੂੰ ਡਰ ਕਿਹੜੀ ਗੱਲ ਦਾ?
ਨਹੀਂ, ਸਿੱਧੀ ਕਾਲ ਲਾ ਲੈਂਦੇ, ਸਿੱਧੀ ਕਾਲ ਨੂੰ ਕੀ ਹੈ? ਤੂੰ ਫਿਰ ਮੇਰੇ ਤੇ ਕੀ ਕਰੇਗਾ ਸਿੱਧੀ ਕਾਲ ਨੂੰ?
ਨਹੀਂ ਨਹੀਂ ਨਹੀਂ, ਫਿਰ
ਤੈਨੂੰ ਮੈਨੂੰ ਲੱਗਦਾ ਸ਼ਹਿਰ ਦੀਆਂ ਰੋਟੀਆਂ ਚੰਗੀਆਂ ਲੱਗਣੋਂ ਹਟ ਗਈਆਂ, ਤੈਨੂੰ ਮੈਂ ਦੱਸਾਂ, ਠੀਕ ਹੈ ਕਿ ਨਹੀਂ? ਤੇ ਤੇਰੇ ਜਵਾਕਾਂ ਨੇ ਤੇਰੀ ਸ਼ਕਲ ਭੁੱਲ ਜਾਣੀ ਹੈ। ਮੈਂ ਇੱਥੋਂ ਇੱਥੇ ਭੇਜੂ ਤੈਨੂੰ ਪਠਾਨਕੋਟ ਏਰੀਏ 'ਚ।
ਫਿਰ ਕੀ ਹੋ ਜਾਊਗਾ ਜੀ?
ਦੋਸਤੋ, ਇਹ ਵੀਡੀਓ ਕੱਲ੍ਹ ਦੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ। ਵੀਡੀਓ ਅਸਲੀ ਹੈ ਜਾਂ ਕਿਸੇ ਨੇ ਐਕਟਿੰਗ ਕਰਕੇ ਬਣਾਈ ਹੈ, ਇਹ ਹਜੇ ਮੈਨੂੰ ਨਹੀਂ ਪਤਾ ਲੱਗਿਆ, ਕਿਉਂਕਿ ਕਮੈਂਟਾਂ ਦੇ ਵਿੱਚ ਮੈਂ ਲੱਭ ਰਿਹਾ ਸੀ। ਪਰ ਕਮੈਂਟਾਂ ਦੇ ਵਿੱਚ ਲੋਕਾਂ ਨੇ ਥਾਣੇਦਾਰ ਦੀ ਬਹੁਤ ਪ੍ਰਸ਼ੰਸਾ ਕੀਤੀ ਹੈ ਤੇ ਐਮਐਲਏ ਨੂੰ ਬਹੁਤ ਲਾਹਨਤਾਂ ਪਾਈਆਂ, ਜੋ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਕੋਈ ਐਮਐਲਏ ਆ ਜਿਹੜਾ ਰੋਬ ਮਾਰ ਰਿਹਾ ਥਾਣੇਦਾਰ ਦੇ ਉੱਪਰ ਕਿ ਤੂੰ ਮੇਰੇ ਬੰਦੇ ਛੱਡ ਜਿਨ੍ਹਾਂ ਤੋਂ ਤੂੰ ਚਾਈਨਾ ਮੇਡ ਡੋਰ ਫੜੀ ਆ। ਥਾਣੇਦਾਰ ਕਹਿੰਦਾ ਮੈਂ ਨਹੀਂ ਛੱਡਣੇ ਕਿਉਂਕਿ ਉਹਨਾਂ ਨੇ ਗਲਤ ਕੰਮ ਕੀਤਾ। ਤੇ ਅੱਗੇ ਵੀਡੀਓ ਕਾਫੀ ਲੰਬੀ ਆ, ਸੋਸ਼ਲ ਮੀਡੀਆ ਤੇ ਤੁਸੀਂ ਦੇਖੀ ਹੋਣੀ ਆ। ਪਰ ਆਪਣਾ ਮੁੱਦਾ ਇਹ ਹੈ ਕਿ ਜੇ ਥਾਣੇਦਾਰ ਇਮਾਨਦਾਰ ਹੈ, ਉੱਪਰੋਂ ਪ੍ਰੈਸ਼ਰ ਆ, ਮਤਲਬ ਐਮਐਲਏ ਭ੍ਰਸ਼ਟ ਹੈ, ਉਹਨੂੰ ਹਟਾਉਣਾ ਚਾਹ ਰਿਹਾ ਜਾਂ ਉਹਨੂੰ ਬਦਲ ਕੇ ਕਿਸੇ ਪਾਸੇ ਹੋਰ, ਜਿਵੇਂ ਪਠਾਨਕੋਟ ਦੀ ਧਮਕੀ ਦਿੰਦਾ ਵੀਡੀਓ ਦੇ ਵਿੱਚ ਵੀ ਤੈਨੂੰ ਉੱਥੇ ਮੈਂ ਬਦਲੀ ਕਰ ਦੂੰ ਜਿੱਥੇ ਸਿੱਧੀ ਬੱਸ ਨਹੀਂ ਜਾਂਦੀ, ਇਸ ਤਰ੍ਹਾਂ। ਤਾਂ ਥਾਣੇਦਾਰ ਆ ਜਿਹੜਾ ਇਮਾਨਦਾਰ ਆ, ਲੋਕਾਂ ਦੀ ਸੇਵਾ ਕਰਨਾ ਚਾਹੁੰਦਾ, ਉਹਨੂੰ ਲੋਕ ਬਚਾ ਸਕਦੇ ਆ ਜਾਂ ਨਹੀਂ? ਭਾਰਤ ਦੇ ਵਿੱਚ ਨਹੀਂ ਬਚਾ ਸਕਦੇ, ਅਮਰੀਕਾ ਦੇ ਵਿੱਚ ਬਚਾ ਸਕਦੇ ਆ। ਇੱਕ ਕਾਨੂੰਨ ਹੈ ਜਿਹਦੇ ਰਾਹੀਂ ਇੱਕ ਵੈੱਬਸਾਈਟ ਦੇ ਉੱਪਰ ਲੋਕਾਂ ਦੀ ਸਹਿਮਤੀ ਲਈ ਜਾਊਗੀ। ਲੋਕ ਸਿਰਫ ਯੈਸ ਨੋ, ਹਾਂ ਜਾਂ ਨਾ ਲਿਖਣਗੇ। ਜਿੱਦਾਂ ਲੋਕ ਕਮੈਂਟ ਦੇ ਵਿੱਚ ਲਿਖਦੇ ਨੇ ਵੀ ਥਾਣੇਦਾਰ ਨੇ ਬਹੁਤ ਵਧੀਆ ਕੰਮ ਕੀਤਾ, ਤਾਂ ਉਹ ਵੈੱਬਸਾਈਟ ਦੇ ਉੱਪਰ ਇੰਨਾ ਕੁਛ ਲਿਖਣ ਦੀ ਲੋੜ ਨਹੀਂ, ਸਿਰਫ ਯੈਸ ਜਾਂ ਨੋ। ਮੰਨ ਲਓ ਐਮਐਲਏ ਥਾਣੇਦਾਰ ਦੀ ਬਦਲੀ ਕਰਾਉਣਾ ਚਾਹੁੰਦਾ, ਤਾਂ ਉਹ ਗ੍ਰਹਿ ਮੰਤਰੀ ਸਾਹਿਬ ਨੂੰ ਕਹੂਗਾ, ਗ੍ਰਹਿ ਮੰਤਰੀ ਸਾਹਿਬ ਉਹਦੀ ਬਦਲੀ ਕਰਨ ਬਾਰੇ ਆਰਡਰ ਪਾਸ ਕਰਨਗੇ ਵੀ ਬਦਲੀ ਕਰੋ ਇਹਨੂੰ, ਚੱਕ ਕੇ ਪਰੇ ਮਾਰੋ, ਬਾਹਲੀ ਇਮਾਨਦਾਰੀ ਘੋਟਦਾ, ਆਪਣੇ ਬੰਦੇ ਫੜਦਾ। ਤਾਂ ਉਹ ਲੋਕ ਜਿਹੜੇ ਉਹ ਥਾਣੇਦਾਰ ਦੇ ਏਰੀਏ 'ਚ ਆਉਂਦੇ ਨੇ, ਜਿੰਨੇ ਏਰੀਏ ਦਾ ਥਾਣੇਦਾਰ ਲੱਗਿਆ ਹੋਇਆ, ਉਹ ਲੋਕ ਥਾਣੇਦਾਰ ਨੂੰ ਬਚਾ ਸਕਦੇ ਆ ਉਸ ਵੈੱਬਸਾਈਟ ਦੇ ਉੱਪਰ ਯੈਸ ਲਿਖ ਕੇ ਜਾਂ ਨੋ ਲਿਖ ਕੇ। ਉਹਦੇ ਉੱਪਰ ਲਿਖ ਸਕਦੇ ਆ, ਮਤਲਬ ਕਿ ਥਾਣੇਦਾਰ ਦੀ ਨੌਕਰੀ ਚਾਲੂ ਰਹਿਣੀ ਚਾਹੀਦੀ ਆ, ਇਹਦੀ ਬਦਲੀ ਹੋਣੀ ਚਾਹੀਦੀ ਆ ਜਾਂ ਨਹੀਂ ਹੋਣੀ ਚਾਹੀਦੀ। ਲੋਕ ਆਪਦਾ ਸੁਝਾਅ ਦੇਣਗੇ।
ਇਹ ਕਾਨੂੰਨ ਲਾਗੂ ਹੋਣਾ ਚਾਹੀਦਾ ਭਾਰਤ ਦੇ ਅੰਦਰ, ਫਿਰ ਇਮਾਨਦਾਰ ਅਫਸਰ ਨੂੰ ਆਪਾਂ ਬਚਾ ਪਾਵਾਂਗੇ ਭ੍ਰਸ਼ਟ ਨੇਤਾਵਾਂ ਤੋਂ, ਜਾਂ ਇਮਾਨਦਾਰ ਨੇਤਾ ਕੋਈ ਉਹਨੂੰ ਬਚਾ ਪਾਵਾਂਗੇ ਭ੍ਰਸ਼ਟ ਅਫਸਰਾਂ ਤੋਂ। ਜਿਹੜਾ ਨੈਕਸਸ ਆ ਉਹ ਖਤਮ ਕਰਨ ਦਾ ਇੱਕੋ ਇੱਕ ਕਾਨੂੰਨ ਹੈ, ਵੋਟ ਵਾਪਸੀ ਅਤੇ ਸੁਝਾਅ ਦੇਣਾ। ਮਤਲਬ ਲੋਕਾਂ ਦੀ ਰਾਏ ਉਹਦੇ ਵਿੱਚ ਜ਼ਰੂਰੀ ਹੋਣੀ ਚਾਹੀਦੀ ਆ ਵੀ ਬਾਈ ਆਹ ਤੁਹਾਡੇ ਥਾਣੇਦਾਰ ਲੱਗਿਆ, ਇਹਨੂੰ ਬਦਲੀਏ ਜਾਂ ਨਾ, ਤਾਂ ਲੋਕ ਰਾਏ ਦੇਣ ਵੀ ਬਾਈ ਇਮਾਨਦਾਰ ਆ, ਇਹਨੂੰ ਬਦਲੋ ਨਾ। ਤਾਂ ਇਮਾਨਦਾਰ ਅਫਸਰ ਨੂੰ ਬਚਾਉਣ ਦਾ ਇੱਕ ਤਰੀਕਾ ਹੈ ਇਹ ਵੋਟ ਵਾਪਸੀ ਧਨ ਵਾਪਸੀ ਜਿਹੜੀ ਪੁਸਤਕ ਹੈ, ਉਹ ਤੁਸੀਂ ਪੜ੍ਹਿਓ, ਤੁਹਾਨੂੰ ਪੂਰੇ ਕਾਨੂੰਨਾਂ ਦੀ ਜਾਣਕਾਰੀ ਮਿਲੂਗੀ ਵੀ ਕਿਹੜੇ ਕਾਨੂੰਨ ਲਾਗੂ ਕਰਕੇ ਭ੍ਰਸ਼ਟਾਚਾਰ ਨੂੰ ਪੂਰੀ ਤਰ੍ਹਾਂ ਸਮਾਪਤ ਕੀਤਾ ਜਾ ਸਕਦਾ, ਨੈਕਸਸ ਨੂੰ, ਭਾਈ ਭਤੀਜਾਵਾਦ ਨੂੰ, ਜਾਂ ਜਿਹੜਾ ਇਹ ਉੱਪਰੋਂ ਧੱਕਾ ਚੱਲਦਾ ਇਮਾਨਦਾਰ ਅਫਸਰਾਂ ਦੇ, ਉਹ ਧੱਕਾ ਕਿਵੇਂ ਬੰਦ ਕੀਤਾ ਜਾ ਸਕਦਾ। ਕਿਉਂਕਿ ਵੀਡੀਓ ਦੇ ਵਿੱਚ ਤੁਸੀਂ ਸਾਫ਼ ਦੇਖਿਆ ਨਾ ਵੀ ਉਹ ਧੱਕਾ ਹੋ ਰਿਹਾ ਉਸ ਥਾਣੇਦਾਰ ਨਾਲ, ਅਤੇ ਲੋਕ ਉਹਨੂੰ ਬਚਾ ਨਹੀਂ ਸਕਦੇ, ਮਤਲਬ ਉਹਨੂੰ ਚੱਕ ਕੇ ਮਾਰਿਆ ਕਿਤੇ, ਉਹਨੂੰ ਬਚਾ ਨਹੀਂ ਸਕਦੇ। ਪਰ ਜੇ ਕਾਨੂੰਨ ਲਾਗੂ ਹੋ ਜੇ ਤਾਂ ਲੋਕ ਥਾਣੇਦਾਰ ਨੂੰ ਬਚਾ ਸਕਣਗੇ ਜਿਹੜਾ ਇਮਾਨਦਾਰ ਹੋਊ, ਜਿਹੜਾ ਬੇਈਮਾਨ ਹੋਊ ਉਹਨੂੰ ਬਦਲ ਸਕਣਗੇ, ਉਹਦੀ ਜਗ੍ਹਾ ਕਿਸੇ ਨੂੰ ਹੋਰ ਲਿਆਉਣਾ ਚਾਹੁਣਗੇ ਵੀ ਇਹਨੂੰ ਭ੍ਰਸ਼ਟ ਹੈ ਜੀ, ਇਹਨੂੰ ਭਜਾਓ, ਇਮਾਨਦਾਰ ਨੂੰ ਬਚਾਉਣਗੇ। ਤਾਂ ਉਹ ਕਾਨੂੰਨ ਤੁਸੀਂ ਪੜ੍ਹਿਓ, ਮੈਂ ਹੌਲੀ ਹੌਲੀ ਜਿਵੇਂ ਵੀ ਮੈਂ ਪੜ੍ਹਦਾ ਹਨਾ ਉਹਨਾਂ ਕਾਨੂੰਨਾਂ ਤੁਹਾਨੂੰ ਜਾਣਕਾਰੀ ਦਊਂਗਾ। ਸਿਰਫ ਇੱਕ ਵੈੱਬਸਾਈਟ, ਆਫੀਸ਼ੀਅਲ ਵੈੱਬਸਾਈਟ ਹੋਣੀ ਚਾਹੀਦੀ ਹੈ ਸਟੇਟ ਦੀ, ਉਹਦੇ ਉੱਪਰ ਕੋਈ ਵਿਅਕਤੀ ਆਪਣਾ ਸੁਝਾਅ ਲਿਖੇ ਵੀ ਜੀ ਸਾਡੇ ਏਰੀਏ ਦਾ ਥਾਣੇਦਾਰ ਆ, ਇਮਾਨਦਾਰ ਆ, ਅਤੇ ਉੱਪਰੋਂ ਇਹਦੇ 'ਤੇ ਪ੍ਰੈਸ਼ਰ ਆ ਰਿਹਾ ਇਹਦੀ ਬਦਲੀ ਕਰਨ ਦਾ, ਪਰ ਮੈਂ ਚਾਹੁੰਦਾ ਇਹਦੀ ਬਦਲੀ ਨਾ ਹੋਵੇ। ਨੀਚੇ ਲੋਕ ਉਹਦੇ ਵਿੱਚ ਹਾਂ ਜਾਂ ਨਾ ਲਿਖਣ। ਜੇ ਇਕਵੰਜਾ ਪਰਸੈਂਟ ਲੋਕ ਚਾਹੁੰਦੇ ਆ ਕਿ ਥਾਣੇਦਾਰ ਦੀ ਬਦਲੀ ਨਾ ਹੋਵੇ, ਤਾਂ ਉਹ ਉੱਪਰਲੇ ਜਿਹੜੇ ਬੈਠੇ ਨੇ ਗ੍ਰਹਿ ਮੰਤਰੀ, ਉਹ ਬਦਲੀ ਨਾ ਕਰਨ। ਜੇ ਧੱਕੇ ਨਾਲ ਕਰਦੇ ਆ ਫਿਰ ਲੋਕਾਂ ਨੂੰ ਪਤਾ ਲੱਗ ਜੂ ਵੀ ਭਾਈ ਉਹੀ ਭ੍ਰਸ਼ਟ ਨੇ, ਧੱਕੇ ਨਾਲ ਬਦਲੀ ਕਰਦੇ ਆ। ਫਿਰ ਅਗਲੀ ਵਾਰੀ ਵੋਟਾਂ 'ਚ ਫਿਰ ਉਹਨਾਂ ਨੂੰ ਲੋਕ ਹਟਾ ਦੇਣਗੇ, ਉਹਨਾਂ ਦੀ ਥਾਂ 'ਤੇ ਨਵਾਂ ਚੁਣ ਲੈਣਗੇ ਅਤੇ ਉਹ ਆਪਣੀਆਂ ਵੋਟਾਂ ਖਰਾਬ ਨਹੀਂ ਕਰਨਗੇ, ਇਮਾਨਦਾਰ ਅਫਸਰ ਨੂੰ ਇੱਧਰ ਉੱਧਰ ਨਹੀਂ ਤੰਗ ਕਰਨਗੇ, ਨਹੀਂ ਉਹਦੀ ਬਦਲੀ ਕਰਨਗੇ, ਨਹੀਂ ਸਸਪੈਂਡ ਕਰਨਗੇ, ਨਹੀਂ ਫਸਾਉਣਗੇ। ਇਸ ਤਰ੍ਹਾਂ ਇਮਾਨਦਾਰ ਅਫਸਰ ਨੂੰ ਬਚਾਉਣ ਦੀ ਇੱਕ ਪ੍ਰਕਿਰਿਆ। ਦੋਸਤੋ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤਾਂ ਕਿ ਲੋਕਾਂ ਨੂੰ ਇਸ ਪ੍ਰਕਿਰਿਆ ਬਾਰੇ ਪਤਾ ਲੱਗੇ। ਅਤੇ ਜਿਹੜੇ ਦੋਸਤ ਕਿਤਾਬਾਂ ਪੜ੍ਹ ਸਕਦੇ ਆ, ਉਹ ਮੈਂ ਡਿਸਕ੍ਰਿਪਸ਼ਨ 'ਚ ਲਿੰਕ ਦੇਣ ਦੀ ਕੋਸ਼ਿਸ਼ ਕਰੂੰਗਾ। ਤੁਸੀਂ ਅਮੇਜ਼ਨ 'ਤੇ ਸਰਚ ਕਰਿਓ ਵੋਟ ਵਾਪਸੀ ਧਨ ਵਾਪਸੀ, YouTube 'ਤੇ ਕਰ ਲਿਓ, ਗੂਗਲ 'ਤੇ ਕਰ ਲਿਓ ਵੋਟ ਵਾਪਸੀ ਧਨ ਵਾਪਸੀ, ਉਹ ਪੁਸਤਕ ਨਿਕਲ ਆਊਗੀ, ਤੁਸੀਂ ਉਹ ਮੰਗਾ ਕੇ ਪੜ੍ਹ ਸਕਦੇ ਹੋ, ਪੀ ਡੀ ਐਫ ਦੇ ਵਿੱਚ ਪੜ੍ਹ ਸਕਦੇ ਹੋ। ਧੰਨਵਾਦ।